ਸਾਲ ਦੋ ਹਜ਼ਾਰ ਛੇ ਦੇ ਵਿੱਚ ਔਰੰਗਾਬਾਦ ਤੋਂ ਫੜੇ ਗਏ ਹਥਿਆਰਾਂ ਦੇ ਜ਼ਖੀਰੇ ਦੇ ਮਾਮਲੇ ਵਿੱਚ ਮੁੰਬਈ ਦੀ ਮਕੋਕਾ ਅਦਾਲਤ ਨੇ ਆਰੋਪੀ ਅਬੂ ਜੁੰਦਾਲ ਸਮੇਤ ਬਾਰਾਂ ਲੋਕਾਂ ਨੂੰ ਆਰਮਜ਼ ਐਕਟ ਦੇ ਤਹਿਤ ਦੋਸ਼ੀ ਕਰਾਰ ਦਿੱਤਾ ਹੈ, ਜਦਕਿ ਦਸ ਹੋਰ ਲੋਕਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਇਸ ਮਾਮਲੇ 'ਚ ਸਜ਼ਾ ਦਾ ਐਲਾਨ ਸ਼ੁੱਕਰਵਾਰ ਨੂੰ ਹੋਵੇਗਾ। ਦਰਅਸਲ ਅੱਠ ਮਈ ਦੋ ਹਜ਼ਾਰ ਛੇ ਨੂੰ ਮਹਾਰਾਸ਼ਟਰ ਦੇ ਔਰੰਗਾਬਾਦ ਦੇ ਕਰੀਬ ਚੰਦਵਾੜਾ ਮਨਮਾੜ ਹਾਈਵੇ ਤੇ ਐਂਟੀ ਟੈਰਰਿਜ਼ਮ ਸਕੁਆਡ ਨੇ ਹਥਿਆਰਾਂ ਨਾਲ ਭਰੀ ਇੱਕ ਗੱਡੀ ਫੜੀ ਸੀ। ਇਸ ਗੱਡੀ ਵਿੱਚੋਂ ਏਟੀਐਸ ਨੇ ਤੀਹ ਕਿਲੋ ਆਰਡੀਐਕਸ, ਦਸ ਏ ਕੇ ਸੰਤਾਲੀ ਰਾਈਫਲ ਅਤੇ ਦੋ ਸੌ ਰਾਊਂਡ ਗੋਲੀਆਂ ਬਰਾਮਦ ਕੀਤੀਆਂ ਸਨ। ਇਲਜ਼ਾਮ ਸੀ ਕਿ ਜਬੀ ਨਾਮ ਦਾ ਜੋ ਵਿਅਕਤੀ ਗੱਡੀ ਚਲਾ ਰਿਹਾ ਸੀ, ਉਹੀ ਅਬੂ ਜੁੰਦਾਲ ਹੈ, ਜਦਕਿ ਜਬੀ ਦੇ ਵਕੀਲ ਨੇ ਦਾਅਵਾ ਕੀਤਾ ਹੈ ਕਿ ਜਾਂਚ ਅਧਿਕਾਰੀਆਂ ਦੇ ਕੋਲ ਇਸ ਗੱਲ ਨੂੰ ਸਾਬਿਤ ਕਰਨ ਲਈ ਕੋਈ ਸਬੂਤ ਨਹੀਂ ਹੈ। ਉੱਥੇ ਸਰਕਾਰੀ ਪੱਖ ਦਾ ਕਹਿਣਾ ਹੈ ਕਿ ਜਬੀ ਕੋਈ ਹੋਰ ਨਹੀਂ ਬਲਕਿ ਛੱਬੀ ਗਿਆਰਾਂ ਦਾ ਹੈਂਡਲਰ ਅਬੂ ਜੁੰਦਾਲ ਹੈ, ਜੋ ਉਸ ਵੇਲੇ ਪੁਲਿਸ ਨੂੰ ਚਕਮਾ ਦੇ ਕੇ ਬੰਗਲਾਦੇਸ਼ ਦੇ ਰਾਸਤੇ ਭੱਜ ਗਿਆ ਸੀ ਅਤੇ ਬਾਅਦ ਵਿੱਚ ਪਾਕਿਸਤਾਨ ਪਹੁੰਚ ਗਿਆ। ਜੰਮੂ ਕਸ਼ਮੀਰ ਵਿੱਚ ਅੱਤਵਾਦ ਫੈਲਾਉਣ ਵਾਲੇ ਪਾਕਿਸਤਾਨ ਦੀ ਸੱਚਾਈ ਇੱਕ ਵਾਰ ਫਿਰ ਸਭ ਦੇ ਸਾਹਮਣੇ ਆਈ ਹੈ। ਸੈਨਾ ਨਾਲ ਮੁੱਠਭੇੜ ਵਿੱਚ ਜ਼ਿੰਦਾ ਫੜੇ ਗਏ ਪਾਕਿਸਤਾਨੀ ਅੱਤਵਾਦੀ ਬਹਾਦਰ ਅਲੀ ਨੇ ਕਬੂਲ ਕੀਤਾ ਹੈ ਕਿ ਉਹ ਪਾਕਿਸਤਾਨ ਦਾ ਰਹਿਣ ਵਾਲਾ ਹੈ। ਉਸਨੇ ਇਹ ਵੀ ਕਿਹਾ ਹੈ ਕਿ ਉਸਨੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਟ੍ਰੇਨਿੰਗ ਲਈ ਹੈ ਅਤੇ ਲਸ਼ਕਰ ਨੇ ਉਸ ਨੂੰ ਭਾਰਤ ਭੇਜਿਆ ਹੈ। ਬਹਾਦਰ ਅਲੀ ਐਨ ਆਈ ਏ ਦੀ ਕਸਟਡੀ ਵਿੱਚ ਹੈ ਅਤੇ ਐਨ ਆਈ ਏ ਉਸ ਨੂੰ ਪੁੱਛਤਾਛ ਲਈ ਦਿੱਲੀ ਲੈ ਕੇ ਆਈ ਹੈ। ਬਹਾਦਰ ਅਲੀ ਦਾ ਕਬੂਲਨਾਮਾ ਮੋਬਾਈਲ ਉੱਤੇ ਰਿਕਾਰਡ ਕੀਤਾ ਗਿਆ ਹੈ। ਕਾਰਗਿਲ ਵਿਜੇ ਦਿਵਸ ਦੇ ਮੌਕੇ ਤੇ ਸਰਹੱਦ ਲੰਘਣ ਦੀ ਕੋਸ਼ਿਸ਼ ਵਿੱਚ ਜੰਮੂ ਕਸ਼ਮੀਰ ਦੇ ਕੁਪਵਾੜਾ ਵਿੱਚ ਜਵਾਨਾਂ ਦੇ ਨਾਲ ਅੱਤਵਾਦੀਆਂ ਦੀ ਮੁੱਠਭੇੜ ਹੋਈ ਸੀ, ਜਿਸ ਦੌਰਾਨ ਚਾਰ ਅੱਤਵਾਦੀਆਂ ਨੂੰ ਢੇਰ ਕੀਤਾ ਗਿਆ, ਜਦਕਿ ਇੱਕ ਨੂੰ ਜ਼ਿੰਦਾ ਫੜਿਆ ਗਿਆ ਸੀ। ਦੁਬਈ ਤੋਂ ਕੇਰਲਾ ਦੇ ਕੋਚੀ ਜਾ ਰਹੇ ਇੰਡੀਗੋ ਜਹਾਜ਼ ਦੇ ਵਿੱਚ ਇੱਕ ਮੁਸਾਫਰ ਵੱਲੋਂ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦੇ ਹੱਕ ਵਿੱਚ ਜ਼ੋਰ-ਜ਼ੋਰ ਨਾਲ ਨਾਅਰੇ ਲਾਉਣ ਦੇ ਬਾਅਦ ਜਹਾਜ਼ ਨੂੰ ਹੰਗਾਮੀ ਹਾਲਤ ਵਿੱਚ ਮੁੰਬਈ ਉਤਾਰਿਆ ਗਿਆ। ਸੀ I S F ਨੇ ਇਸਲਾਮਿਕ ਸਟੇਟ ਦੇ ਹਮਾਇਤ ਵਿੱਚ ਨਾਅਰੇਬਾਜ਼ੀ ਕਰਨ ਵਾਲੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਇਹ ਸਾਫ਼ ਨਹੀਂ ਹੈ ਕਿ ਫੜਿਆ ਗਿਆ ਸ਼ਖਸ ਕਿਸ ਦੇਸ਼ ਦਾ ਨਾਗਰਿਕ ਹੈ। ਇਹ ਜਹਾਜ਼ ਸਵੇਰੇ ਤਕਰੀਬਨ ਚਾਰ ਤੋਂ ਪੰਜ ਵਜੇ ਜਿਉਂ ਹੀ ਦੁਬਈ ਤੋਂ ਰਵਾਨਾ ਹੋਇਆ ਤਾਂ ਇੱਕ ਮੁਸਾਫਰ ਨੇ ਇਸਲਾਮਿਕ ਸਟੇਟ ਦੇ ਹੱਕ ਵਿੱਚ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ, ਜਿਸ ਦੇ ਬਾਅਦ ਕਰੂ ਮੈਂਬਰ ਤੁਰੰਤ ਹਰਕਤ ਵਿੱਚ ਆਏ ਅਤੇ ਜਹਾਜ਼ ਨੂੰ ਮੁੰਬਈ ਵੱਲ ਮੋੜ ਲਿਆ ਗਿਆ। ਇੱਥੇ ਇਸ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ। ਜੀਐਸਟੀ ਬਿੱਲ ਪਾਸ ਕਰਵਾਉਣ ਲਈ ਮੋਦੀ ਸਰਕਾਰ ਨੂੰ ਝੁਕਣਾ ਪਿਆ। ਕੈਬਨਿਟ ਨੇ ਸੰਵਿਧਾਨ ਸੋਧ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸਰਕਾਰ ਨੇ ਕਾਂਗਰਸ ਦੀ ਇੱਕ ਮੰਗ ਤੇ ਸੂਬਾ ਸਰਕਾਰਾਂ ਦੀ ਮੰਗ ਨੂੰ ਮਨਜ਼ੂਰ ਕਰ ਦਿੱਤਾ ਹੈ, ਪਰ ਹਾਲੇ ਵੀ ਵਿਵਾਦ ਦੇ ਕਈ ਮਸਲੇ ਬਚੇ ਹੋਏ ਨੇ। ਸਰਕਾਰ ਬਾਰਾਂ ਅਗਸਤ ਤੋਂ ਪਹਿਲਾਂ ਸੰਸਦ ਤੋਂ ਬਿੱਲ ਪਾਸ ਕਰਵਾਉਣ ਦੀ ਕੋਸ਼ਿਸ਼ ਕਰੇਗੀ। ਕਾਂਗਰਸ ਮੰਗ ਕਰ ਰਹੀ ਸੀ ਕਿ ਇੱਕ ਸੂਬੇ ਤੋਂ ਦੂਜੇ ਸੂਬੇ ਤੱਕ ਜਾਣ ਲਈ ਇੱਕ ਫੀਸਦ ਦਾ ਵੱਧ ਟੈਕਸ ਨਹੀਂ ਲੱਗਣਾ ਚਾਹੀਦਾ। ਕੈਬਨਿਟ ਨੇ ਜੀਐਸਟੀ ਬਾਰੇ ਇਸ ਸੰਵਿਧਾਨਕ ਸੋਧ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਹੈ। ਹੁਣ ਇੱਕ ਫੀਸਦ ਮੈਨੂਫੈਕਚਰਿੰਗ ਟੈਕਸ ਖਤਮ ਹੋ ਗਿਆ ਹੈ। ਜਿੰਨਾ ਟੈਕਸ ਤੈਅ ਹੋਵੇਗਾ, ਉਸ ਵਿੱਚ ਕੇਂਦਰ ਅਤੇ ਰਾਜ ਦਾ ਅੱਧਾ ਅੱਧਾ ਹਿੱਸਾ ਹੋਵੇਗਾ। ਇਸ ਟੈਕਸ ਤੋਂ ਪਹਿਲਾਂ ਪੰਜ ਸਾਲ ਕੁਝ ਸੂਬਿਆਂ ਦਾ ਨੁਕਸਾਨ ਹੋ ਸਕਦਾ ਹੈ। ਮੋਦੀ ਸਰਕਾਰ ਮੰਨ ਗਈ ਹੈ ਕਿ ਨੁਕਸਾਨ ਦੀ ਭਰਪਾਈ ਕੀਤੀ ਜਾਏਗੀ। ਦਰਅਸਲ ਜੀਐਸਟੀ ਤਹਿਤ ਪੂਰੇ ਦੇਸ਼ ਵਿੱਚ ਇੱਕ ਹੀ ਟੈਕਸ ਲੱਗੇਗਾ। ਪੂਰੇ ਦੇਸ਼ ਵਿੱਚ ਇੱਕ ਹੀ ਚੀਜ਼ ਦੀ ਇੱਕ ਹੀ ਕੀਮਤ ਹੋਵੇਗੀ। Service tax, value added tax, entertainment tax, luxury tax, ਇਹਨਾਂ ਸਭ ਦਾ ਇਲਾਜ ਜੀਐਸਟੀ ਹੈ, ਜਿਸ ਨਾਲ ਚੀਜ਼ਾਂ ਦੇ ਸਸਤੇ ਹੋਣ ਦੀ ਵੀ ਉਮੀਦ ਹੈ।
ਮੱਧ ਪ੍ਰਦੇਸ਼ ਦੇ ਮੰਦਸੌਰ ਵਿੱਚ ਗੌਮਾਸ ਦੀ ਤਸਕਰੀ ਦੇ ਸ਼ੱਕ ਵਿੱਚ ਦੋ ਮੁਸਲਿਮ ਮਹਿਲਾਵਾਂ ਦੀ ਸਰੇਆਮ ਕੁੱਟਮਾਰ ਕਰਨ ਦੇ ਮਾਮਲੇ 'ਚ ਪੁਲਿਸ ਨੇ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਲਜ਼ਾਮ ਹੈ ਕਿ ਹਿੰਦੂ ਸੰਗਠਨ ਦੇ ਚਾਰ ਲੋਕਾਂ ਨੇ ਇਹਨਾਂ ਦੋਹਾਂ ਮਹਿਲਾਵਾਂ ਦੀ ਕੁੱਟਮਾਰ ਕੀਤੀ। ਦਰਅਸਲ ਮੰਦਸੌਰ ਪਲੇਟਫਾਰਮ ਤੇ ਹਿੰਦੂ ਦਲ ਦੇ ਕਾਰਜਕਰਤਾਵਾਂ ਨੇ ਦੋ ਮੁਸਲਿਮ ਮਹਿਲਾਵਾਂ ਨੂੰ ਗੌਮਾਸ ਦੀ ਤਸਕਰੀ ਦੇ ਮਾਮਲੇ ਵਿੱਚ ਫੜ ਲਿਆ ਸੀ ਅਤੇ ਸਰੇਆਮ ਕੁੱਟਮਾਰ ਕੀਤੀ ਗਈ ਸੀ। ਦੋਵੇਂ ਮਹਿਲਾਵਾਂ ਜਾਵਰ ਦੇ ਝੋਲੇ 'ਚ ਤੀਹ ਕਿਲੋ ਮਾਸ ਲੈ ਕੇ ਮੰਦਸੌਰ ਸਟੇਸ਼ਨ ਉਤਰੀਆਂ ਸਨ। ਦੋਵਾਂ ਮਹਿਲਾਵਾਂ ਵਿੱਚੋਂ ਇੱਕ ਦੇ ਹੱਥ ਵਿੱਚ ਪਹਿਲਾਂ ਤੋਂ ਹੀ ਫ੍ਰੈਕਚਰ ਸੀ। ਇਹ ਦੋਵੇਂ ਮੰਦਸੌਰ ਦੇ ਹੀ ਖਾਨਪੁਰਾ ਇਲਾਕੇ ਦੀਆਂ ਰਹਿਣ ਵਾਲੀਆਂ ਨੇ। ਹਾਲਾਂਕਿ ਜਾਂਚ ਦੇ ਬਾਅਦ ਦਾਅਵਾ ਕੀਤਾ ਗਿਆ ਹੈ ਕਿ ਮਹਿਲਾਵਾਂ ਗੌ ਮਾਸ ਨਹੀਂ ਬਲਕਿ ਮੱਝ ਦਾ ਮਾਸ ਲੈ ਕੇ ਆ ਰਹੀਆਂ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿੱਲੀ ਦੇ ਮੁੱਖ ਮੰਤਰੀ ਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਮਰਵਾ ਸਕਦੇ ਨੇ। ਇਹ ਗੰਭੀਰ ਇਲਜ਼ਾਮ ਕੇਜਰੀਵਾਲ ਨੇ ਇੱਕ ਵੀਡੀਓ ਰਾਹੀਂ ਲਗਾਏ ਨੇ। ਇਸ ਦੇ ਨਾਲ ਹੀ ਉਹਨਾਂ ਆਪ ਵਿਧਾਇਕਾਂ ਨੂੰ ਆਖਰੀ ਕੁਰਬਾਨੀ ਦੇਣ ਲਈ ਤਿਆਰ ਰਹਿਣ ਲਈ ਵੀ ਕਿਹਾ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਦੇ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਗ੍ਰਿਫਤਾਰੀ ਲਈ ਕੇਜਰੀਵਾਲ ਨੇ ਮੋਦੀ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਕਿਹਾ ਕਿ ਮੋਦੀ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਸੋਸ਼ਲ ਮੀਡੀਆ ਤੇ ਪੋਸਟ ਕੀਤੇ ਗਏ ਦਸ ਮਿੰਟ ਦੇ ਵੀਡੀਓ 'ਚ ਕੇਜਰੀਵਾਲ ਨੇ ਮੋਦੀ ਤੇ ਗੁੱਸੇ 'ਚ ਹਰ ਕੰਮ ਕਰਨ ਦੇ ਇਲਜ਼ਾਮ ਲਾਉਂਦਿਆਂ ਸਵਾਲ ਪੁੱਛਿਆ ਕਿ ਕੀ ਦੇਸ਼ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਬੀਜੇਪੀ ਤੋਂ ਕੱਢੇ ਗਏ ਤੇ ਗ੍ਰਿਫਤਾਰੀ ਦੇ ਡਰ ਨਾਲ ਫਰਾਰ ਚੱਲ ਰਹੇ ਦਇਆ ਸ਼ੰਕਰ ਸਿੰਘ ਨੂੰ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। ਇਲਾਹਾਬਾਦ ਹਾਈ ਕੋਰਟ ਨੇ ਲਖਨਊ ਬੈਂਚ ਵਿੱਚ ਦਇਆ ਸ਼ੰਕਰ ਦੀ ਐਫ ਆਈ ਆਰ ਖਾਰਜ ਕਰਨ ਦੀ ਯਾਚਕਾ ਰੱਦ ਕਰ ਦਿੱਤੀ ਹੈ। ਹੁਣ ਇਸ ਮਾਮਲੇ ਤੇ ਅੱਠ ਅਗਸਤ ਨੂੰ ਸੁਣਵਾਈ ਹੋਵੇਗੀ। ਦਇਆ ਸ਼ੰਕਰ ਸਿੰਘ ਨੇ ਮਾਇਆਵਤੀ ਨੂੰ ਇਤਰਾਜ਼ਯੋਗ ਸ਼ਬਦ ਕਹੇ ਸਨ, ਜਿਸ ਦੇ ਬਾਅਦ ਦਇਆ ਸ਼ੰਕਰ ਦੀ ਭਾਲ ਜਾਰੀ ਹੈ। ਫਰਾਰ ਚੱਲ ਰਹੇ ਦਇਆ ਸ਼ੰਕਰ ਨੂੰ ਝਾਰਖੰਡ ਦੇ ਵਿੱਚ ਦੇਖਿਆ ਗਿਆ ਹੈ। ਇੱਕ ਤਸਵੀਰ ਸਾਹਮਣੇ ਜਿਸ ਵਿੱਚ ਉਹ ਦੇਵਘਰ ਵਿੱਚ ਬਾਬਾ ਵੈਦਨਾਥ ਦੇ ਦਰਸ਼ਨ ਲਈ ਪੁੱਜੇ ਨੇ। ਦੱਸਿਆ ਜਾ ਰਿਹਾ ਹੈ ਕਿ ਦਇਆ ਸ਼ੰਕਰ ਸਿੰਘ ਨੇ ਮੰਦਰ ਵਿੱਚ ਦਰਸ਼ਨ ਕੀਤੇ ਅਤੇ ਪੂਜਾ ਵੀ ਕੀਤੀ। ਇਸ ਸਾਲ ਦੱਖਣ ਏਸ਼ੀਆਈ ਖੇਤਰੀ ਸਹਿਯੋਗ ਸੰਗਠਨ ਯਾਨੀ ਸਾਰਕ ਦੀ ਮੀਟਿੰਗ ਵਿੱਚ ਹਿੱਸਾ ਲੈਣ ਲਈ ਗ੍ਰਹਿ ਮੰਤਰੀ ਰਾਜਨਾਥ ਸਿੰਘ ਤਿੰਨ ਅਗਸਤ ਨੂੰ ਪਾਕਿਸਤਾਨ ਦੇ ਇਸਲਾਮਾਬਾਦ ਜਾਣਗੇ। ਜੰਮੂ ਕਸ਼ਮੀਰ 'ਚ ਵਧਦੇ ਤਣਾਅ ਤੇ ਪਠਾਨਕੋਟ ਏਅਰਬੇਸ ਤੇ ਹਮਲੇ ਦੇ ਬਾਅਦ ਕਿਸੇ ਕੇਂਦਰੀ ਮੰਤਰੀ ਦਾ ਪਹਿਲਾ ਪਾਕਿਸਤਾਨੀ ਦੌਰਾ ਹੈ। ਟਾਈਮਜ਼ ਆਫ ਇੰਡੀਆ ਵਿੱਚ ਛਪੀ ਖਬਰ ਦੇ ਮੁਤਾਬਕ ਗ੍ਰਹਿ ਮੰਤਰੀ ਦੋ ਦਿਨ ਲਈ ਪਾਕਿਸਤਾਨ ਜਾਣਗੇ। ਰਾਜਨਾਥ ਸਿੰਘ ਅਤੇ ਪਾਕਿਸਤਾਨ ਦੀ ਨਵਾਜ਼ ਸ਼ਰੀਫ ਸਰਕਾਰ ਦੇ ਵਿਚਾਲੇ ਦੁਵੱਲੀ ਗੱਲਬਾਤ ਹੋਣ ਦੀ ਸੰਭਾਵਨਾ ਹੈ। ਭੂਮਾਤਾ ਬ੍ਰਿਗੇਡ ਤ੍ਰਿਪਤੀ ਦੇਸਾਈ ਇੱਕ ਵਾਰ ਫਿਰ ਸੁਰਖੀਆਂ ਵਿੱਚ ਹੈ। ਇਸ ਵਾਰ ਇੱਕ ਵੀਡੀਓ ਸਾਹਮਣੇ ਹੈ ਜਿਸ ਵਿੱਚ ਤ੍ਰਿਪਤੀ ਇੱਕ ਸ਼ਖਸ ਨੂੰ ਕੁੱਟ ਰਹੀ ਹੈ। ਇਸ ਕੰਮ ਵਿੱਚ ਤ੍ਰਿਪਤੀ ਦਾ ਸਾਥ ਇੱਕ ਹੋਰ ਮਹਿਲਾ ਵੀ ਦੇ ਰਹੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕਿਆ ਸ਼ਖਸ ਦੀ ਕੁੱਟਮਾਰ ਦਾ ਸੋਲਾਂ ਸੈਕਿੰਡ ਦਾ ਵੀਡੀਓ ਪੁਣੇ ਦੇ ਸ਼ਿਕਰਾਪੁਰ ਦਾ ਦੱਸਿਆ ਜਾ ਰਿਹਾ ਹੈ। ਪਿੱਟ ਰਹੇ ਸ਼ਖਸ ਦਾ ਨਾਮ ਸ਼੍ਰੀਕਾਂਤ ਲੋਹੰਡੇ ਹੈ। ਸ਼੍ਰੀਕਾਂਤ ਨੇ ਇੱਕ ਕੁੜੀ ਨੂੰ ਵਿਆਹ ਦਾ ਝਾਂਸਾ ਦੇ ਕੇ ਸਰੀਰਕ ਸੰਬੰਧ ਬਣਾਏ, ਪਰ ਗਰਭਵਤੀ ਹੋਣ ਦੇ ਬਾਅਦ ਉਸਨੇ ਵਿਆਹ ਤੋਂ ਇਨਕਾਰ ਕਰ ਦਿੱਤਾ, ਜਿਸ ਦੇ ਬਾਅਦ ਲੜਕੀ ਨੇ ਤ੍ਰਿਪਤੀ ਦੇਸਾਈ ਤੋਂ ਮਦਦ ਦੀ ਗੁਹਾਰ ਲਗਾਈ ਸੀ। ਇਸ ਪੂਰੇ ਮਾਮਲੇ ਤੇ ਤ੍ਰਿਪਤੀ ਨੇ ਕਿਹਾ ਹੈ ਕਿ ਉਹਨਾਂ ਨੇ ਸ਼੍ਰੀਕਾਂਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨਿਆ ਅਤੇ ਪੈਸਿਆਂ ਨਾਲ ਮਾਮਲੇ ਨੂੰ ਨਿਪਟਾਉਣ ਦੀ ਗੱਲ ਕਹੀ, ਜਿਸ ਦੇ ਬਾਅਦ ਸ਼੍ਰੀਕਾਂਤ ਨੂੰ ਸਬਕ ਸਿਖਾਉਣ ਦੀ ਠਾਣ ਲਈ। ਤ੍ਰਿਪਤੀ ਦਾ ਕਹਿਣਾ ਹੈ ਕਿ ਮਹਿਲਾਵਾਂ ਉੱਤੇ ਜੇਕਰ ਅਤਿਆਚਾਰ ਐਵੇਂ ਹੀ ਹੁੰਦੇ ਰਹੇ ਤਾਂ ਕਾਨੂੰਨ ਨੂੰ ਹੱਥ ਵਿੱਚ ਲੈਣ ਵਿੱਚ ਹਿਚਕਿਚਾਏਗੀ ਨਹੀਂ।